ਇਹ ਤਾਂ ਕਰ ਹੀ ਗਏ।
ਹਾਂਜੀ, ਐਕਚੁਅਲੀ ਐਕਚੁਅਲੀ ਐਕਚੁਅਲੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ ਨਵਾਂ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਤਿੰਨ ਵਹਿੜਾਂ ਵੇਖ ਰਹੇ ਆ, ਇਹ ਤਿੰਨੇ ਨਗ ਵੀਰ ਦੇ ਸੇਲ ਆ, ਵਿਕਾਊ ਆ, ਪਾ ਲੋਟ ਹੀ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀ,
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਇਹ ਤੋਂ ਹੀ ਕਰ ਲੈ ਸ਼ੁਰੂ।
ਇਹਦਾ ਦੂਜਾ ਸੂਆ ਬਈ, ਦੁੱਧ ਦੇ ਦੂਗੀ ਪੰਦਰਾਂ ਸੋਲਾਂ ਕਿਲੋ।
ਹੂੰ ਸਮਾਂ
ਸਮਾਂ ਲੈ ਜੂਗੀ ਅੱਠ ਤੋਂ ਸੱਤ ਅੱਠ ਦਿਨ ਤਾਂ ਲੈ ਹੀ ਜਾਣੇ ਆਰਾਮ।
ਛੱਡ ਬਾਹਰ ਨੂੰ। ਦੋਸਤੋ, ਹਫਤੇ ਦੀ ਕੱਚੀ ਆ ਬਾਈ ਕਹਿੰਦਾ ਸੱਤ ਦਿਨ ਲੈ ਜੇ, ਅੱਠ ਅੱਠ ਲੈ ਜੇ, ਸੱਤਾਂ ਅੱਠਾਂ ਦਿਨਾਂ ਦੇ ਆਸੇ-ਪਾਸੇ ਇਹਨੇ ਸੂ ਪੈਣਾ। ਪੰਦਰਾਂ ਪਿਆ ਜੇ, ਸੋਲਾਂ ਪਿਆ ਜੇ, ਇੱਥੇ ਬਾਈ ਕਹਿੰਦਾ ਦੁੱਧ ਪਿਆ ਜੂ। ਦੂਜਾ ਸੂਆ, ਰਾਜੀ ਰੂਜੀ ਪੂਰੀ ਆ, ਗੋਲ ਮਟੋਲ ਆ, ਨੰਬਰਦਾਰ ਵਾਂਗੂ ਚਾਰ ਚੁਫੇਰੋਂ ਇੱਕੋ ਜੀ ਪਈ ਆ। ਪਲ ਢਿੱਲਾਂ ਸਾਈਡਾਂ 'ਚ ਹਜੇ ਕਾਫੀ ਬਾਕੀ ਆ, ਬਾਕੀ ਦਿਨ ਵੀ ਹਫਤਾ ਬਾਈ ਦੱਸਦਾ ਜੇ ਇਹਨੇ ਲੈ ਜਾਣਾ। ਬਾਕੀ ਗੱਭਣ ਪਸ਼ੂ ਆ, ਪਤਾ ਨਹੀਂ ਹੁੰਦਾ, ਦੋ ਦਿਨ ਪਹਿਲਾਂ ਵੀ ਸੂ ਸਕਦਾ ਤੇ ਕੋਈ ਦਿਹਾੜੀ ਉੱਪਰ ਵੀ ਲੈ ਸਕਦਾ। ਪਰ ਵੱਛੀ ਲਾਏ ਪਈ ਵੀ ਆ, ਬਾਹਲੇ ਦਿਨ ਲੈਂਦੀ ਨਹੀਂ। ਮੇਰੇ ਹਿਸਾਬ ਨਾਲ ਲੱਗਦਾ ਕਿ ਪੰਜਾਂ ਸੱਤਾਂ ਦਿਨਾਂ 'ਚ ਸੂ ਪਊਗੀ। ਗੁਲਾਬੀ ਥਣ, ਆਦੀ ਚਵਾਈ ਵਾਲੇ, ਰਾਜੀ ਰੂਜੀ ਪੂਰੀ ਆ। ਦੂਜਾ ਸੂਆ, ਬੋਦੀ ਵਾਲੀ ਵੱਛੀ, ਦੁੱਧ ਮੱਝਾਂ ਵਰਗਾ ਹੋਊਗਾ, ਫੈਟ ਫੂਡ ਵਧੀਆ ਆਊਗੀ। ਤੇ ਹੁਣ ਤਾਂ ਰੁੱਤ ਵੀ ਚਲੋ ਵਧੀਆ ਆ ਗਈ ਆ, ਜਿੰਨੀ ਸੇਵਾ ਕਰ ਲੂ ਓਨਾ ਅਗਲਾ ਦੁੱਧ ਚੋਲੂ। ਕਿੰਨੇ ਦੀ ਨੰਬਰਦਾਰ ਜਾਇਜ਼ ਵੇਚਣ ਵਾਲੀ ਗੱਲ, ਦੋਵੇਂ ਮੁੱਲ ਹੀ ਦੱਸ ਦੇ।
ਚਾਲੀ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਬਈ।
ਚਾਲੀ ਹਜ਼ਾਰ ਦੀ।
ਹਾਂਜੀ,
ਲਓ ਜੀ, ਇੱਕ ਹੀ ਮੁੱਲ ਕੀਤਾ ਨੰਬਰਦਾਰ ਕਹਿੰਦਾ ਚਾਲੀ ਹਜ਼ਾਰ ਦੀ ਦੇ ਦਿਆਂਗੇ, ਦੂਜਾ ਮੁੱਲ ਹੀ ਨਹੀਂ ਕੀਤਾ ਵੱਧ ਵਾਲਾ। ਚਾਲੀ ਚੋਂ ਛੋੜ ਛੱਪਾ ਕਰ ਦੂਗਾ। ਵੱਛੀ ਪੂਰੀ ਚੰਗੀ ਆ, ਜੇ ਕਿਤੇ ਹਫਤਾ ਸਾਂਭ ਕੇ ਕੋਈ ਭੈਣ ਭਰਾ ਸੇਲ ਕਰਦਾ, ਪੰਜਾਹ ਬਵੰਜਾ ਹਜ਼ਾਰ ਦੀ ਵੱਛੀ ਆ। ਦੋ ਨੰਬਰ ਤੇ ਆ,
ਦੋ ਨੰਬਰ ਤੇ ਬਈ ਲੈ ਜਾਣੇ ਘੱਟ ਤੋਂ ਘੱਟ ਬਾਰਾਂ ਤੇਰਾਂ ਦਿਨ ਲੈ ਜੂਗੀ ਇਹ ਵੀ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਇਹ ਤੇਰਾਂ ਕੁ ਕਿਲੋ ਦੇ ਦੂਗੀ।
ਕੱਢ ਬਾਹਰ ਨੂੰ। ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਇਹ, ਦੋ ਨੰਬਰ, ਤੇਰਾਂ ਕੁ ਕਿਲੋ ਨੰਬਰਦਾਰ ਕਹਿੰਦਾ ਦੁੱਧ ਪਿਆ ਜੂ। ਇਹ ਵੀ ਦੂਜਾ ਸੂਆ। ਤਿੰਨ ਜਾਨਵਰ ਆ, ਤਿੰਨੇ ਜਾਨਵਰ ਗਰਮੀ ਰਹਿਤ, ਹਾੜ ਸਿਆਲ ਦੋਵੇਂ ਰੁੱਤਾਂ ਝੱਲਣ ਵਾਲੇ ਨਗ ਆ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਕੋਈ ਵੀ ਨਹੀਂ। ਦੋ ਢਾਈ ਫੈਟ ਵਾਲੀ, ਸਵਾ ਦੋ ਪੌਣੇ ਤਿੰਨ ਵਾਲੀ ਕੋਈ ਵੀ ਵਹਿੜ ਨਹੀਂ, ਉਹ ਅਮਰੀਕਨਾਂ ਦੀ ਆਉਂਦੀ ਹੁੰਦੀ, ਇਹਨਾਂ 'ਚ ਅਮਰੀਕਨ ਕੋਈ ਨਹੀਂ। ਦੋ ਜਰਸੀਆਂ ਆ, ਤੀਜੀ ਵੀ ਜਰਸੀ ਹੈ, ਥੋੜ੍ਹਾ ਜਿਹਾ ਰੱਤਾ ਜਿਹਾ ਪਿੰਡਾ ਇਹਦਾ। ਥਣ ਪਰ ਇਹਦਾ ਪੂਰਾ ਹੀ ਚੰਗਾ, ਮੋਟਾ ਮੋਟਾ ਥਣ ਆ। ਵਲਟੇਲਾਂ ਬਹੁਤ ਪਈਆਂ। ਦਸਾਂ ਬਾਰਾਂ ਦਿਨਾਂ ਦੀ ਕੱਚੀ ਆ, ਦਸ ਬਾਰਾਂ ਦਿਨ ਅਗਲਾ ਕੋਈ ਦੱਬ ਕੇ ਜੇ ਸੇਵਾ ਕਰ ਲੈਂਦਾ, ਇੱਕ ਗੱਟਾ ਕਿਤੇ ਇਹਨੂੰ ਫੀਡ ਦਾ ਪੈ ਜੇ, ਜਿਹੜਾ ਆਪਾਂ ਤਿਆਰ ਪਸ਼ੂ ਨੂੰ ਪਾਉਣੇ ਆ ਟ੍ਰਾਂਜੈਕਸ਼ਨ ਵਾਲਾ।
ਦੋ ਹਜ਼ਾਰ ਦਾ ਆਉਂਦਾ। ਤੇ ਰਾਜੀ ਰੂਜੀ ਤਾਂ ਪਹਿਲਾਂ ਹੀ ਬਹੁਤ ਆ, ਹੋਰ ਵਜਨ ਕਰ ਜੂਗੀ। ਤੇ ਜਿਹੜੀ ਤੁਸੀਂ ਵਲ ਢਿੱਲ ਵੇਖ ਰਹੇ ਆ, ਸਾਰੀ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਕਿੰਨੇ ਦੀ ਨੰਬਰਦਾਰਾ?
ਜਮਾ ਜੈਸ ਨੋਈ ਤੀਹ ਹਜ਼ਾਰ ਦੀ ਦੇ ਦਿਆਂਗੇ।
ਲਓ ਜੀ, ਤੀਹ ਹਜ਼ਾਰ ਦੀ। ਕਿਹਨੇ ਦੇਣੀ ਤੀਹ ਹਜ਼ਾਰ ਦੀ? ਦੁੱਧ ਤੇਰਾਂ ਕਿਲੋ ਪਿਆ ਜੂ ਤੇ ਮੱਝ ਵਰਗਾ ਦੁੱਧ ਆਉਣਾ, ਲੇਟ ਵਰਗਾ। ਤੇ ਤੇਰਾਂ ਕਿਲੋ ਦੁੱਧ ਵਾਲੀ ਮੱਝ ਸਵਾ ਲੱਖ ਦੀ ਆਉਂਦੀ ਆ। ਤੇ ਇਹਦਾ ਮੁੱਲ ਕਿਹੜਾ ਤੀਹ ਹਜ਼ਾਰ ਦਾ? ਤੀਹ ਹਜ਼ਾਰ ਦੀ ਤਾਂ ਫੰਡਰ ਮੱਝ ਨਹੀਂ ਆਉਂਦੀ, ਉਹ ਵੀ ਲਿੱਸੀ ਤੋਂ ਲਿੱਸੀ ਫੰਡਰ ਮੱਝ ਆ।
ਵੱਛੀ ਹੋਊਗੀ ਵੱਛੀ, ਅਫਸਰ ਵੱਛੀ ਤੀਹ ਹਜ਼ਾਰ ਦੀ ਤਾਂ ਬਹੁਤ ਚੰਗੀ ਵੈੜ ਆ ਠੀਕ ਆ।
ਚਾਲੀ ਪੰਤਾਲੀ ਹਜ਼ਾਰ ਦੀ ਫੰਡਰ ਮੱਝ ਵਿਕ ਜਾਂਦੀ ਲਿੱਸੀ। ਹਾਂ, ਲੇਵਾ ਲੂਆ ਬਹੁਤ ਆ, ਕੱਲੀ ਦਿਨ ਜ਼ਰੂਰ ਦਸ ਬਾਰਾਂ ਪਏ ਆ, ਤਾਂ ਹੀ ਮੈਂ ਕਹਿੰਦਾ ਦਸ ਬਾਰਾਂ ਦਿਨ ਅਗਲੇ ਨੇ ਪੱਠੇ ਵੀ ਊਂ ਵੀ ਪਾਉਣੇ ਹੀ ਪਾਉਣੇ ਆ। ਤੇ ਕਿਤੇ ਇੱਕ ਗੱਟਾ ਫੀਡ ਦਾ ਪੈ ਜੇ ਇਹਨੂੰ ਤਿਆਰ ਪਸ਼ੂ ਵਾਲਾ ਜਿਹੜਾ ਆਪਾਂ ਕਾਰਗਲ ਦਾ ਪਾਉਣੇ ਆ ਜਾਂ ਕਿਸੇ ਵੀ ਕੰਪਨੀ ਦਾ ਪਾ ਲਓ, ਦੋ ਕੁ ਹਜ਼ਾਰ ਦਾ ਆਉਂਦਾ। ਤੇ ਆ ਜਿਹੜੀ ਤੁਸੀਂ ਝੋਲੀ ਵੇਖ ਰਹੇ ਆ, ਇਹ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਜਦੋਂ ਰਾਜੀ ਹੋਈ, ਇੱਕ ਗੱਟਾ ਫੀਡ ਦਾ ਚਰ ਗਿਆ, ਉਹੀ ਦੋ ਕਿਲੋ ਦੁੱਧ ਵੱਧ ਪਿਆ ਜੂ। ਜਦੋਂ ਰਾਜੀ ਹੋਈ ਤੇ ਆਪ ਦੁੱਧ ਆਪੇ ਵੱਧ ਪਿਆ ਦੇਣਾ ਇਹਨੇ। ਤੇ ਦਸਾਂ ਬਾਰਾਂ ਦਿਨਾਂ 'ਚ ਇਹਨੇ ਇੱਕ ਗੱਟਾ ਖਾ ਹੀ ਜਾਣਾ। ਤੀਹ ਹਜ਼ਾਰ ਦੀ ਦੇ ਦੇਣੀ ਆ। ਤੀਹ ਹਜ਼ਾਰ ਦੀ ਤੁਸੀਂ ਲੈਣੀ ਆ, ਦੋ ਹਜ਼ਾਰ ਹੋਰ ਮੰਨ ਲਓ ਬੱਤੀ ਹਜ਼ਾਰ ਦੀ। ਤੇ ਬੱਤੀ ਹਜ਼ਾਰ ਦੀ ਤਾਂ ਦਸ ਕਿਲੋ ਦੁੱਧ ਵਾਲੀ ਕੋਈ ਤੋਕੜ ਨਹੀਂ ਦਿੰਦਾ। ਤੀਹ ਹਜ਼ਾਰ ਦਾ ਮੁੱਲ ਕੀਤਾ ਬਾਈ ਕਹਿੰਦਾ ਯੈਸ ਨੋ ਤੀਹ ਹਜ਼ਾਰ ਦੀ, ਤੇ ਦੋ ਹਜ਼ਾਰ ਹੋਰ ਮਹਿੰਗਾ ਮੰਨ ਲਿਓ ਵਿੱਚੋਂ ਕਿ ਬੱਤੀ ਦੀ ਮਿਲ ਗਈ ਸਹੀ। ਤੇ ਉਹੀ ਇੱਕ ਗੱਟਾ ਇਹਨੂੰ ਫੀਡ ਦਾ ਪਾ ਲਿਓ, ਨਾਲੇ ਦੁੱਧ ਦੋ ਤਿੰਨ ਕਿਲੋ ਵੱਧ ਪਿਆਊ ਜਦੋਂ ਰਾਜੀ ਹੋਈ। ਵਜਨ ਵੁਜਨ ਹੁਣ ਵੀ ਬਹੁਤ ਆ। ਤਿੰਨ ਨੰਬਰ ਤੇ ਆ।
ਤਿੰਨ ਨੰਬਰ ਤੇ ਬਾਈ ਦੂਜਾ ਸੂਆ, ਇਹ ਲੈ ਜੂਗੀ ਪੰਦਰਾਂ ਤੋਂ ਸੋਲਾਂ ਦਿਨ,
ਹਾਂ,
ਪੰਦਰਾਂ ਤੋਂ ਸੋਲਾਂ ਦਿਨ ਲੈ ਜੂ, ਪੰਦਰਾਂ ਸੋਲਾਂ ਦਿਨ ਲੈ ਜੂ।
ਦਿਨ ਕਿੰਨੇ ਲੈ ਜੂ? ਪੰਦਰਾਂ ਸੋਲਾਂ। ਦੁੱਧ ਕਿੰਨਾ ਕੁ ਦੇ ਦੂ?
ਦੁੱਧ ਇਹ ਦੇ ਦੂਗੀ ਬਾਰਾਂ ਕਿਲੋ ਹੀ ਇਹ ਦਊਗੀ, ਤੇਰਾਂ ਕਿਲੋ।
ਕਿੰਨੇ ਦੀ? ਜਾਇਜ਼ ਜਾਂ ਮੁੱਲ ਇਹਦਾ ਵੀ?
ਇਹ ਇਹਦਾ ਵੀ ਤੀਹ ਦੀ ਦੇ ਦਾਂਗੇ, ਇੱਕ ਮਾਨਦਾਨ ਕਰ ਦਿਆਂਗੇ।
ਚੱਕੋ ਜੀ, ਤੀਹ ਦੀ ਦੇ ਦਾਂਗੇ, ਤੀਹ ਚੋਂ ਮਾਨਤਾਨ ਹੋ ਜਾਊਗਾ।
ਇੱਕ ਕਰ ਲੈ, ਇੱਕ ਕਰ ਲੈ ਨਾਲ।
ਪੂਰੀ ਰਾਜੀ ਆ ਨਾਲ।
ਬਾਰਾਂ ਤੇਰਾਂ ਕਿਲੋ। ਆਹ ਨੰਬਰ ਦਾ ਤੇਰਾ ਬੱਚਾ ਬਲਾ ਤਾਂ ਕਰਦਾ ਇਹ। ਬਾਰਾਂ ਕਿਲੋ ਦੁੱਧ ਪਿਆ ਜੂ। ਬਾ ਮੋੜ ਦਾ ਨੰਬਰਦਾਰ। ਥਾਣੇ ਦੇ ਵੀ ਸੋਹਣੇ ਆ, ਰਾਜ ਰੂ ਜੀ ਇਹ ਵੀ ਪੂਰੀ ਆ। ਯਾਨੀ ਕਿ ਨਾਗ ਨੰਬਰਦਾਰ ਦੇ ਤਿੰਨ ਸੇਲ ਹੈ, ਮੁੱਲ ਜਮਾਂ ਜਾਇਜ਼ ਕੀਤੇ। ਕੋਈ ਵਪਾਰੀ ਭੈਣ ਭਰਾ ਵੀ ਇਹਨਾਂ ਵੈੜਾਂ ਨੂੰ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਹਫਤਾ ਹਫਤਾ ਦਸ ਦਸ ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਵਧੀਆ ਪੈਸੇ ਵਟਾਏ ਨੇ। ਇਹੋ ਜਿਹੀਆਂ ਵੈੜਾਂ ਦਾ ਹਰੇਕ ਹੀ ਪੰਤਾਲੀ ਪੰਤਾਲੀ ਹਜ਼ਾਰ ਮੁੱਲ ਕਰਦਾ। ਲੈ ਦਿਨ ਜ਼ਰੂਰ ਦਸ ਬਾਰਾਂ ਦੀ ਕੱਚੀ ਆ, ਕੋਈ ਲਿੱਸੀ ਨਹੀਂ, ਕੋਈ ਮਰੀ ਹੰਬੀ ਜੀ ਨਹੀਂ, ਪਰ ਨੰਬਰਦਾਰ ਦੇ ਮੁੱਲ ਜਾਇਜ਼ ਹੀ ਹੁੰਦੇ ਆ। ਇਹ ਪੰਜ ਪੰਜ ਸੱਤ ਸੱਤ ਹਜ਼ਾਰ ਨਫੇ ਵਾਲਾ ਨਹੀਂ, ਇਹਦਾ ਹਜ਼ਾਰ ਪੰਜ ਸੱਤ ਸੌ ਹਜ਼ਾਰ ਵਾਲਾ। ਤੇ ਤੁਹਾਡੇ ਸਾਹਮਣੇ ਹੁਣ ਇਹ ਵੀ ਖਰੀਦ ਕੇ ਲਿਆਇਆ, ਹੁਣ ਇਹਨੇ ਆ ਤੀਹ ਹਜ਼ਾਰ ਦੀ ਦੇ ਦੇਣੀ ਆ, ਕਹਿੰਦਾ ਆਹ ਦੇ ਦੇਣੀ ਆ ਤੀਹ ਹਜ਼ਾਰ ਦੀ। ਤੇ ਹੁਣ ਗਾਂਹ ਕਿਹੜਾ ਕਿਸੇ ਨੇ ਫ੍ਰੀ ਦਿੱਤੀਆਂ ਹੋਣਗੀਆਂ। ਇਹਦਾ ਮੁੱਲ ਕੀਤਾ ਵਾ ਨੰਬਰਦਾਰ ਨੇ ਚਾਲੀ ਹਜ਼ਾਰ, ਜਮਾਂ ਜਾਇਜ਼ ਭਾ।
ਚਾਲੀ ਹਜ਼ਾਰ।
ਐਦੂ ਘੱਟ ਮੁੱਲ 'ਚ ਮਿਲਣੀਆਂ ਨਹੀਂ, ਭਾਵੇਂ ਦਸ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ। ਇੱਕ ਪਾਸੇ ਬਾਈ ਨਾਲ ਸੌਦਾ ਕਰ ਲਿਓ। ਅੱਛਾ, ਨੰਬਰਦਾਰ ਦਾ ਬੱਚਾ ਕਹਿੰਦਾ ਮਿਲ ਜਾਣਗੀਆਂ ਚਾਚਾ। ਨੰਬਰਦਾਰ ਤੇਰੇ ਹੀ ਉਲਟ ਹੋਇਆ ਫਿਰਦਾ।
ਮੈਂ ਬੋਲੇ।
ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।